Praise the Lord, hallelujah. ਖੁਦਾ ਖੁਦਾ ਦਾ ਸ਼ੁਕਰ ਕਰਦੇ ਹਾਂ ਉਹਦੀ ਦਇਆ ਔਰ ਉਹਦੀ ਮੁਹੱਬਤ ਦੇ ਲਈ, ਅੱਜ ਦੇ ਇਸ ਅੱਛੇ ਸਮੇਂ ਦੇ ਲਈ। ਉਹਨੇ ਫਿਰ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਉਹਦੀ ਹਜ਼ੂਰੀ ਦੇ ਵਿੱਚ ਆਈਏ ਔਰ ਇਸ ਮਾਧਿਅਮ ਤੋਂ ਉਹਦੇ ਪਵਿੱਤਰ ਵਚਨਾਂ ਦੇ ਵਿੱਚੋਂ ਸਿੱਖ ਸਕੀਏ। ਇਹ ਸ਼ਾਰਟ ਵੀਡੀਓ ਆ ਔਰ ਸ਼ਾਰਟ ਮੈਸੇਜ ਹੈਗਾ ਆ ਕਲੀਸਿਆ ਦੇ ਵਾਸਤੇ, ਪਰ ਮੈਨੂੰ ਇਹ ਪੂਰਾ ਭਰੋਸਾ ਹੈ ਆਪਣੇ ਖੁਦਾ ਦੇ ਉੱਤੇ, ਇਸ ਛੋਟੇ ਜਿਹੇ ਮੈਸੇਜ ਦੁਆਰਾ ਖੁਦਾ ਤੁਹਾਨੂੰ ਬੜੀ ਵੱਡੀ ਬਰਕਤ, ਬੜੀ ਵੱਡੀ ਆਸ਼ੀਸ਼ ਦੇਵੇਗਾ, ਆਤਮਿਕ ਜੀਵਨ ਦੇ ਵਿੱਚ ਉੱਨਤੀ ਤਰੱਕੀ ਬਖਸ਼ੇਗਾ। ਸੋ ਬੜੀ ਮਸ਼ਹੂਰ ਆਇਤ ਆ ਬਾਈਬਲ ਦੀ, ਉਹਦੇ ਉੱਤੇ ਅੱਜ ਅਸੀਂ ਵਿਚਾਰ ਕਰਾਂਗੇ। ਯਰਮਾਇਆ ਨਬੀ ਦੀ ਕਿਤਾਬ ਸਤਾਰਾਂ ਅਧਿਆਇ ਉਹਦੀ ਪੰਜ ਆਇਤ ਨੂੰ ਅਸੀਂ ਜਦੋਂ ਪੜ੍ਹਦੇ ਹਾਂ ਤੇ ਦੇਖਦੇ ਹਾਂ, ਯਹੋਵਾ ਆਖਦਾ ਹੈ, ਸ਼ਾਪਿਤ ਹੈ ਉਹ ਮਨੁੱਖ ਜੋ ਮਨੁੱਖ ਉੱਤੇ ਭਰੋਸਾ ਰੱਖਦਾ ਹੈ। ਸ਼ਰਾਪੀ ਹੈ ਉਹ ਮਨੁੱਖ ਜਿਹੜਾ ਮਨੁੱਖ ਦੇ ਉੱਤੇ ਭਰੋਸਾ ਰੱਖਦਾ, ਯਾਨੀ ਕਿ ਮਨੁੱਖ ਹੁੰਦਿਆਂ ਹਾਂ ਜਿਹੜਾ ਕਿਸੇ ਮਨੁੱਖ ਦੇ ਉੱਤੇ ਭਰੋਸਾ ਰੱਖਦਾ ਆ ਉਹ ਸਰਾਪੀ ਆ। ਉਰਦੂ ਦੇ ਵਿੱਚ ਇਹਦੇ ਲਈ ਲਫ਼ਜ਼ ਲਾਹਨਤੀ ਇਸਤੇਮਾਲ ਕੀਤਾ ਜਾਂਦਾ ਹੈ ਔਰ ਹਿੰਦੀ ਦੇ ਵਿੱਚ ਸ਼ਾਪਿਤ ਆ, ਪੰਜਾਬੀ ਦੇ ਵਿੱਚ ਸਰਾਪਤ। ਯਹੋਵਾ ਆਖਦਾ ਹੈ, ਸ਼ਾਪਿਤ ਹੈ ਉਹ ਮਨੁੱਖ ਜੋ ਮਨੁੱਖ ਉੱਤੇ ਭਰੋਸਾ ਰੱਖਦਾ ਹੈ ਅਤੇ ਸਰੀਰ ਨੂੰ ਆਪਣੀ ਬਾਂਹ ਸਮਝਦਾ ਹੈ ਅਤੇ ਜਿਸ ਦਾ ਦਿਲ ਯਹੋਵਾ ਤੋਂ ਹਟ ਜਾਂਦਾ ਹੈ। ਸੋ ਪਿਆਰੇ ਅਜੀਜ਼ੋ, ਅਸੀਂ ਕਿਸੇ ਵੀ ਇਨਸਾਨ ਦੇ ਉੱਤੇ ਕਿਸੇ ਵੀ ਕੀਮਤ ਦੇ ਉੱਤੇ ਭਰੋਸਾ ਰੱਖ ਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਨਹੀਂ ਕਰ ਸਕਦੇ। ਉਹਦੇ ਕਈ ਕਾਰਨ ਆ। ਪਹਿਲੀ ਗੱਲ ਤੇ ਇਹ ਹੈ, ਇਨਸਾਨ ਵਫਾਦਾਰ ਨਹੀਂ ਹੈ, ਮਨੁੱਖ ਵਫਾਦਾਰ ਨਹੀਂ ਹੈ। ਸੋ ਵਫਾਦਾਰ ਤੋਂ ਭਾਵ ਕੀ ਆ? ਇਹ ਬਦਲਣ ਵਾਲਾ ਆ। ਇਹ ਅੱਜ ਵਫਾਦਾਰ ਹੈਗਾ ਆ, ਲੇਕਿਨ ਜ਼ਰੂਰੀ ਨਹੀਂ ਹੈ ਕਿ ਇਹ ਵਫਾਦਾਰ ਬਣਿਆ ਰਵੇ। ਇਸ ਲਈ ਇਹਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹਦਾ ਪ੍ਰੇਮ ਜਿਹੜਾ ਹੈ ਨਾ, ਮਨੁੱਖ ਦਾ ਜਿਹੜਾ ਪ੍ਰੇਮ ਆ, ਇਹ ਕਪਟ ਵਾਲਾ ਪ੍ਰੇਮ ਆ, ਪਰਮੇਸ਼ਵਰ ਦੇ ਪ੍ਰੇਮ ਵਾਂਗੂ ਨਿਸ਼ਕਪਟ ਨਹੀਂ ਆ। ਇਹਦੇ ਪ੍ਰੇਮ ਦੇ ਵਿੱਚ ਕਪਟ ਆ। ਇਹਦਾ ਪ੍ਰੇਮ ਓਨੀ ਦੇਰ ਤੱਕ ਤੇ ਤੁਹਾਡੇ ਨਾਲ ਠੀਕ ਆ ਜਦੋਂ ਤੱਕ ਤੁਸੀਂ ਇਹਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੇ ਹੋ। ਜਦੋਂ ਤੱਕ ਇਹਨੂੰ ਤੁਹਾਡੇ ਉੱਤੇ ਕੋਈ ਐਸੀ ਉਮੀਦ ਹੈ ਕਿ ਇਹ ਤੁਹਾਡੇ ਕੋਲੋਂ ਕੁਝ ਕਰਵਾ ਸਕਦਾ ਹੈ ਜਾਂ ਇਹ ਤੁਹਾਡੇ ਕਿਸੇ ਕੰਮ ਆ ਸਕਦਾ ਆ, ਉਸ ਆਪਣੇ ਕੰਮ ਨੂੰ ਕੱਢਣ ਦੇ ਲਈ ਇਹ ਤੁਹਾਡੇ ਨਾਲ ਪ੍ਰੇਮ ਕਰਦਾ ਆ। ਜਿੱਦਣ ਇਹਦਾ ਕੰਮ ਨਿਕਲ ਗਿਆ, ਇਹ ਜ਼ਰੂਰੀ ਨਹੀਂ ਆ ਕਿ ਇਹ ਫਿਰ ਤੁਹਾਡੇ ਨਾਲ ਉਸੇ ਤਰ੍ਹਾਂ ਦਾ ਪ੍ਰੇਮ ਰੱਖੇ। ਇਹ ਇਨਸਾਨੀ ਫਿਤਰਤ ਔਰ ਪਾਪ ਦਾ ਸੁਭਾਅ ਆ।
ਇਸ ਲਈ ਵਚਨ ਦੱਸਦਾ ਆ ਕਿ ਸਰਾਪੀ ਆ ਉਹ ਬੰਦਾ ਜਿਹੜਾ ਕਿਸੇ ਮਨੁੱਖ ਦੇ ਉੱਤੇ ਭਰੋਸਾ ਰੱਖਦਾ ਹੈ। ਸੋ ਇਹ 'ਤੇ ਭਰੋਸਾ ਰੱਖੀਏ ਵੀ ਕਿਵੇਂ? ਨੰਬਰ ਇੱਕ ਤੇ ਇਹ ਇਨਸਾਨ ਹੈ ਨਾ, ਇਸ ਲਈ ਇਹ ਕਮਜ਼ੋਰ ਆ, ਪਰਮੇਸ਼ਰ ਵਾਂਗੂ ਸਰਵ ਸ਼ਕਤੀਮਾਨ ਨਹੀਂਗਾ, ਇਹ ਕਮਜ਼ੋਰ ਆ। ਤੇ ਕਮਜ਼ੋਰ ਦੇ ਉੱਤੇ ਭਰੋਸਾ ਰੱਖਣਾ ਬੇਵਕੂਫੀ ਹੁੰਦੀ ਹੈ। ਭਰੋਸਾ ਹਮੇਸ਼ਾ ਆਪ ਤੋਂ ਤਾਕਤਵਰ ਦੇ ਉੱਤੇ ਰੱਖਿਆ ਜਾਂਦਾ ਹੈ, ਤੇ ਤਾਕਤਵਰਾਂ ਦੇ ਵਿੱਚ ਪਰਮੇਸ਼ਰ ਤੋਂ ਤਾਕਤਵਰ ਕੋਈ ਵੀ ਹੈ ਨਹੀਂ ਹੈ। ਇਸ ਲਈ ਇਹ ਯਾਦ ਰੱਖਣਾ ਆ, ਇਹ ਮਨੁੱਖ ਜਿਹਤੇ ਸਾਡਾ ਭਰੋਸਾ ਹੈ ਇਹ ਸੀਮਤ ਆ, ਇਹ ਹਵਾ ਦਾ ਬੁੱਲਾ ਆ, ਇਹ ਸਾਹ ਆ ਜਿਹੜਾ ਆਇਆ ਤੇ ਭਾਵੇਂ ਨਾ ਆਇਆ। ਇਹਦਾ ਭਰੋਸਾ ਨਹੀਂ ਆ ਕਿ ਇਹ ਅੱਜ ਹੈਗਾ ਤੇ ਕੱਲ੍ਹ ਹੋਣਾ ਆ ਕਿ ਨਹੀਂ ਹੋਣਾ। ਅਸੀਂ ਇਸ ਮਨੁੱਖ ਦੇ ਉੱਤੇ ਕੋਈ ਉਮੀਦ ਲਾ ਕੇ ਬੈਠ ਜਾਈਏ, ਭਰੋਸਾ ਕਰ ਲਈਏ, ਇਹ ਤੇ ਪਤਾ ਨਹੀਂ ਹੈ ਅੱਜ ਹੁਣ ਗੱਲ ਕੀਤੀ ਹੈ ਤੇ ਤੁਹਾਡੇ ਸਾਹਮਣੇ ਲੁੜਕ ਜਾਵੇ। ਸੋ ਜਿਹੜਾ ਸੀਮਤ ਆ, ਅਸੀਮਤ ਨਹੀਂ। ਜਿਹੜਾ ਹੈ ਪਰ ਪਤਾ ਨਹੀਂ ਕੱਲ੍ਹ ਨੂੰ ਹੋਣਾ ਕਿ ਨਹੀਂ। ਇਹਦੇ ਉਲਟ ਉਹ ਜਿਹੜਾ ਸੀ, ਜਿਹੜਾ ਹੈ ਤੇ ਜਿਹੜਾ ਹਮੇਸ਼ਾ ਰਵੇਗਾ, ਉਹਦੇ ਉੱਤੇ ਭਰੋਸਾ ਕਰਨਾ ਮੁਬਾਰਕ ਹੈ। ਇਸ ਲਈ ਲਿਖਿਆ ਮੁਬਾਰਕ ਉਹ ਜਿਹਦਾ ਭਰੋਸਾ ਪਰਮੇਸ਼ਰ ਦੇ ਉੱਤੇ ਹੈ। ਸੋ ਯਾਦ ਰੱਖੋ, ਨੰਬਰ ਇੱਕ ਤੇ ਕਮਜ਼ੋਰ ਆ, ਪਰ ਪਰਮੇਸ਼ਰ ਸ਼ਕਤੀ ਸ਼ਕਤੀਸ਼ਾਲੀ ਹੈ। ਨੰਬਰ ਦੋ, ਇਹ ਸੀਮਤ ਆ, ਪਰਮੇਸ਼ਰ ਅਸੀਮਤ ਆ। ਨੰਬਰ ਤਿੰਨ, ਮਨੁੱਖ ਬਦਲਦਾ ਰਹਿੰਦਾ ਆ। ਅੱਜ ਇਹਨੂੰ ਸਾਡੇ ਤੱਕ ਕੋਈ ਕੰਮ ਆ, ਇਹ ਆਪਣਾ ਕੰਮ ਕਢਾਉਣ ਦੇ ਲਈ ਸਾਡੇ ਨਾਲ ਮਿੱਠਾ ਪਿਆਰਾ ਹੋ ਜਾਊ। ਕੰਮ ਨਿਕਲ ਗਿਆ, ਕੋਈ ਹਜ਼ਾਰਾਂ ਲੱਖਾਂ ਵਿੱਚੋਂ ਕੋਈ ਇੱਕ ਹੁੰਦਾ ਆ ਜਿਹੜਾ ਕਦਰਦਾਨ ਰਵੇ, ਨਹੀਂ ਤੇ ਕੰਮ ਨਿਕਲਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਇਹਦੀ ਇਹ ਫਿਤਰਤ ਆ। ਇਸ ਲਈ ਯਾਦ ਰੱਖਣਾ, ਮਨੁੱਖ ਬਦਲਦਾ ਰਹਿੰਦਾ, ਪਰ ਬਾਈਬਲ ਕੀ ਦੱਸਦੀ ਆ, ਪਰਮੇਸ਼ਵਰ ਮਨੁੱਖ ਨਹੀਂ ਜਿਹੜਾ ਕਹਿ ਕੇ ਮੁੱਕਰ ਜਾਵੇ। ਤੇ ਫਿਰ ਜਿਹੜਾ ਕਹਿ ਕੇ ਮੁੱਕਰਦਾ ਨਹੀਂ, ਸਾਡਾ ਭਰੋਸਾ ਉੱਤੇ ਹੋਣਾ ਚਾਹੀਦਾ। ਮਿਸਾਲ ਦੇ ਤੌਰ ਤੇ ਤੁਸੀਂ ਕਿਸੇ ਮਨੁੱਖ ਤੇ ਸਹਾਰਾ ਰੱਖਿਆ, ਤੁਹਾਨੂੰ ਲੋੜ ਆ, ਤੁਹਾਨੂੰ ਮੰਨ ਲਓ ਸਪੋਜ਼ ਕਰੋ, ਐਜ ਮੈਂ ਐਗਜ਼ਾਮਪਲ ਦੇਵਾਂ, ਤੁਹਾਨੂੰ ਦਸ ਹਜ਼ਾਰ ਡਾਲਰ ਦੀ ਲੋੜ ਆ। ਤੁਸੀਂ ਕਿਸੇ ਮਨੁੱਖ ਨੂੰ ਕਿਹਾ ਵੀ ਮੈਨੂੰ ਦਸ ਹਜ਼ਾਰ ਦੀ ਲੋੜ ਆ ਜੀ, ਫਲਾਣੇ ਤਰੀਕ ਨੂੰ ਮੈਨੂੰ ਚਾਹੀਦਾ, ਤੇ ਤੁਸੀਂ ਮੇਰੀ ਹੈਲਪ ਕਰੋਗੇ? ਕਹੋਗੇ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਕਰ ਦੇਵਾਂਗਾ, ਤੁਸੀਂ ਆ ਜਾਣਾ ਮੇਰੇ ਕੋਲ। ਹੁਣ ਅਗਲੇ ਨੇ ਕਹਿ ਦਿੱਤਾ ਤੇ ਤੁਸੀਂ ਉਹਦੀ ਜ਼ੁਬਾਨ ਤੇ ਭਰੋਸਾ ਕਰ ਲਿਆ।
ਜਿੱਦਣ ਤੁਸੀਂ ਦੇਣੇ ਆ ਤੇ ਉਦਣ ਉਹਨੇ ਕਿਹਾ ਵੀ ਜਿੱਦਣ ਤੁਹਾਨੂੰ ਚਾਹੀਦੇ ਹੋਏ ਤੇ ਆ ਜਿਓ, ਤੇ ਤੁਸੀਂ ਉਸ ਦਿਨ ਜਿੱਦਣ ਤੁਹਾਨੂੰ ਲੋੜ ਆ ਤੁਸੀਂ ਲੈਣ ਗਏ ਤੇ ਉਹ ਕਹਿੰਦਾ ਜੀ ਸੌਰੀ, ਮੈਂ ਮਾਫੀ ਚਾਹੁੰਦਾ, ਮੈਂ ਤੁਹਾਨੂੰ ਦੇ ਨਹੀਂ ਸਕਦਾ। ਤੁਸੀਂ ਉਹਦਾ ਕੁਛ ਵਿਗਾੜ ਨਹੀਂ ਕਰ ਸਕਦੇ। ਵੱਧ ਤੋਂ ਵੱਧ ਉੱਚਾ ਨੀਵਾਂ ਬੋਲ ਕੇ ਤੁਸੀਂ ਆ ਜਾਓਗੇ, ਪਰ ਉਹ ਉਹ ਬਦਲ ਗਿਆ ਤੇ ਬਦਲ ਗਿਆ। ਸੋ ਯਾਦ ਰੱਖਣਾ, ਇਹ ਮਨੁੱਖ ਦੀ ਫਿਤਰਤ ਕੀ ਹੈ, ਬਦਲਦਾ ਰਹਿੰਦਾ ਆ, ਪਰ ਪਰਮੇਸ਼ਵਰ ਕਦੇ ਬਦਲਦਾ ਨਹੀਂ। ਪਰਮੇਸ਼ਵਰ ਕਹਿ ਕੇ ਮੁੱਕਰਦਾ ਨਹੀਂ। ਅਸੀਂ ਬੇਵਫਾ ਹੋਈਏ ਤਾਂ ਵੀ ਉਹ ਵਫਾਦਾਰ ਰਹਿੰਦਾ ਆ। ਅਗਲੀ ਗੱਲ, ਮਨੁੱਖ ਦੀ ਕਮਜ਼ੋਰੀ ਕੀ ਆ? ਨੰਬਰ ਇੱਕ, ਇਹਦੇ ਵਿੱਚ ਖੁਦਾ ਵਰਗੀ ਸਚਾਈ ਨਹੀਂ। ਮਨੁੱਖ ਦੇ ਵਿੱਚ ਖੁਦਾ ਵਰਗੀ ਸਚਾਈ ਨਹੀਂ ਗੀ, ਖੁਦਾ ਵਰਗੀ ਤਾਕਤ ਨਹੀਂ ਗੀ, ਖੁਦਾ ਵਰਗੀ ਸਾਮਰਥ ਵੀ ਨਹੀਂ ਗੀ। ਤੇ ਜਿਹਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ, ਫਿਰ ਉਹਦੇ ਤੇ ਕਿਵੇਂ ਭਰੋਸਾ ਰੱਖ ਕੇ ਅਸੀਂ ਆਪਣੇ ਜੀਵਨ ਨੂੰ ਅੱਗੇ ਲੈ ਕੇ ਜਾ ਸਕਦੇ? ਪਰ ਅੱਜ ਬਦਕਿਸਮਤੀ ਆ, ਅੰਧ ਭਗਤੀ ਨੇ ਐਸਾ ਆਲਮ ਖੜਾ ਕਰ ਦਿੱਤਾ ਹੈ ਕਿ ਪਰਮੇਸ਼ਰ ਤੋਂ ਵੱਧ ਅਸੀਂ ਮਨੁੱਖਾਂ ਦੇ ਉੱਤੇ ਭਰੋਸਾ ਕਰਨ ਵਾਲੇ ਬਣ ਗਏ ਹਾਂ। ਔਰ ਯਾਦ ਰੱਖਿਓ, ਵਚਨ 'ਚ ਲਿਖ ਕੇ ਦਿੱਤਾ, ਲਾਹਨਤੀ ਆ ਉਹ ਮਨੁੱਖ ਜਿਹੜਾ ਕਿਸੇ ਮਨੁੱਖ ਦੇ ਉੱਤੇ ਭਰੋਸਾ ਰੱਖਦਾ, ਤੇ ਮੁਬਾਰਕ ਹੈ ਉਹ ਜਿਹਦਾ ਭਰੋਸਾ ਪਰਮੇਸ਼ਵਰ ਦੇ ਉੱਤੇ ਆ। ਤੇ ਪਰਮੇਸ਼ਵਰ ਦੀਆਂ ਖੂਬੀਆਂ ਨੂੰ ਜਦੋਂ ਅਸੀਂ ਦੇਖਦੇ ਹਾਂ, ਖੁਦਾ ਕਦੇ ਬਦਲਦਾ ਨਹੀਂ, ਉਹਦਾ ਵਚਨ ਸੱਚਾ। ਸਾਡੇ ਤੇ ਵਚਨ ਝੂਠੇ ਹੋ ਜਾਂਦੇ ਆ, ਅੱਜ ਅਸੀਂ ਕੁਛ ਕਹਿੰਦੇ ਤੇ ਕੱਲ੍ਹ ਨੂੰ ਕੁਛ, ਪਰ ਖੁਦਾ ਦਾ ਵਚਨ ਸੱਚਾ ਆ। ਉਹ ਸਦਾ ਵਫਾਦਾਰ ਰਹਿੰਦਾ ਆ, ਉਹ ਮਦਦਗਾਰ ਆ, ਰੱਖਿਆ ਕਰਦਾ ਆ ਤੇ ਪਾਲਣਹਾਰ ਆ। ਮੁੱਕਦੀ ਗੱਲ, ਦੋਨਾਂ ਦੇ ਵਿੱਚ ਅਗਰ ਤੁਸੀਂ ਫਰਕ ਨੂੰ ਸਮਝਣਾ ਆ, ਮਨੁੱਖ ਨਿਰਾਸ਼ ਕਰ ਸਕਦਾ ਆ ਪਰ ਖੁਦਾ ਕਦੇ ਨਹੀਂ। ਮਨੁੱਖ ਨਿਰਾਸ਼ ਕਰ ਸਕਦਾ ਆ ਪਰ ਖੁਦਾ ਕਦੇ ਨਹੀਂ। ਖੁਦਾ ਉੱਤੇ ਭਰੋਸਾ ਜੀਵਨ ਨੂੰ ਮਜ਼ਬੂਤ ਕਰਦਾ ਆ, ਸੁਰੱਖਿਅਤ ਕਰਦਾ ਆ ਤੇ ਸਾਨੂੰ ਮੁਬਾਰਕ ਬਣਾਉਂਦਾ ਆ। ਇਹਦੇ ਉਲਟ ਇਹ ਚੀਜ਼ਾਂ ਅਗਰ ਇਨਸਾਨ ਦੇ ਵੱਲ ਜਾ ਕੇ ਵੇਖੀਏ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਨਿਰਾਸ਼ਾ ਪੈਦਾ ਕਰਦਾ ਆ ਔਰ ਅੰਤ ਸਾਡੀ ਉਮੀਦ ਟੁੱਟ ਜਾਂਦੀ ਆ। ਪਰ ਜਿਹਦੀ ਉਮੀਦ ਪਰਮੇਸ਼ਵਰ ਤੇ ਹੁੰਦੀ ਆ, ਉਹ ਉਮੀਦ ਕਦੇ ਟੁੱਟਦੀ ਟੁੱਟਦੀ ਨਹੀਂ ਆ। ਸੋ ਇਸ ਲਈ ਆਓ ਅਸੀਂ ਪ੍ਰਣ ਕਰੀਏ, ਅਸੀਂ ਆਪਣਾ ਪੂਰਨ ਭਰੋਸਾ ਹਮੇਸ਼ਾ ਸਰਵ ਸ਼ਕਤੀਮਾਨ ਦੇ ਉੱਤੇ ਰੱਖਾਂਗੇ, ਕਿਸੇ ਮਨੁੱਖ ਦੇ ਉੱਤੇ ਨਹੀਂ, ਕਿਉਂਕਿ ਇਹਦੇ ਪ੍ਰੇਮ ਦੇ ਵਿੱਚ ਕਪਟ ਆ। ਮਨੁੱਖ ਦੇ ਪ੍ਰੇਮ ਜਿਹੜਾ ਕਰਦਾ ਆ ਉਹਦੇ ਵਿੱਚ ਕਪਟ ਆ। ਇਹਦੀ ਵਫਾਦਾਰੀ ਦੇ ਵਿੱਚ ਵੀ ਉਹ ਵਫਾਦਾਰੀ ਨਹੀਂ ਜਿਹੜੀ ਪਰਮੇਸ਼ਵਰ ਦੇ ਵਿੱਚ ਹੈ। ਇਹ ਇਹਦੇ ਅੰਦਰ ਵਲ ਛਲ ਆ, ਇਹਦੇ ਅੰਦਰ ਵਲ ਛਲ ਆ, ਇਹ ਸਵਾਰਥੀ ਹੈ, ਇਹ ਮਾਇਆ ਦਾ ਲੋਭੀ ਹੈ, ਇਹ ਸ਼ੇਖੀਬਾਜ਼ ਹੈ, ਇਹ ਘਮੰਡੀ ਹੈ, ਇਹ ਹਮੇਸ਼ਾ ਆਪਣਾ ਹੀ ਸੋਚਣ ਵਾਲਾ ਆ। ਇਹ ਪ੍ਰੇਮ ਤੁਹਾਡੇ ਨਾਲ ਮਤਲਬ ਦੇ ਲਈ ਕਰੇਗਾ, ਲੇਕਿਨ ਪਰਮੇਸ਼ਵਰ ਦਾ ਪ੍ਰੇਮ ਜਿਹਨੂੰ ਅਗਾਪੇ ਕਿਹਾ ਜਾਂਦਾ ਆ, ਅਗਾਪੇ ਪ੍ਰੇਮ ਦੇ ਵਿੱਚ ਪਰਮੇਸ਼ਵਰ ਬਿਨਾਂ ਕਿਸੇ ਸ਼ਰਤ, ਬਿਨਾਂ ਕਿਸੇ ਕੰਡੀਸ਼ਨ, ਬਿਨਾਂ ਕਿਸੇ ਸਵਾਰਥ ਤੋਂ ਪੂਰੀ ਮਨੁੱਖ ਜਾਤੀ ਦੇ ਨਾਲ ਇੱਕੋ ਜਿਹਾ ਪ੍ਰੇਮ ਕਰਦਾ ਆ। ਉਸ ਪ੍ਰੇਮ ਦੇ ਵਿੱਚ ਡੁੱਬ ਜਾਈਏ ਤੇ ਕਦੇ ਨਿਰਾਸ਼ ਨਹੀਂ ਹੋਵਾਂਗੇ। ਖੁਦਾ ਤੁਹਾਨੂੰ ਬਰਕਤ ਦੇਵੇ। ਦੁਆ ਕਰਦੇ ਹਾਂ। ਪਿਆਰੇ ਬਾਪ ਅਸਮਾਨੀ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਵਾਸਤੇ, ਤੇਰੇ ਇਹਨਾਂ ਅੱਛੇ ਵਚਨਾਂ ਦੇ ਲਈ। ਜਿੰਨੀਆਂ ਵੀ ਜ਼ਿੰਦਗੀਆਂ ਸੁਣਨ, ਆਤਮਿਕ ਜੀਵਨ ਦੇ ਵਿੱਚ ਉੱਨਤੀ ਤਰੱਕੀ ਕਰਨ ਪਿਆਰੇ ਪ੍ਰਭੂ, ਔਰ ਜ਼ਿੰਦਗੀ ਦੀਆਂ ਜ਼ਰੂਰਤਾਂ ਤੇਰੇ ਹਜ਼ੂਰੋਂ ਪੂਰੀਆਂ ਹੋਣ। ਸਾਡੀ ਦੁਆ ਨੂੰ ਸੁਣੋ, ਕਬੂਲ ਕਰੋ, ਮਸੀਹ ਯਿਸੂ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹੁਣ ਸਾਡੇ ਖੁਦਾ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਦੇ ਨਾਲ ਬਣੀ ਰਵੇ। ਆਮੀਨ।